ਅਸਲਾਮੁਅਲੈਕੁਮ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਪੰਜਾਬ ਦੇ ਲੋਕ ਸੁਖਵੀਰ ਸਿੰਘ ਬਾਦਲ ਨੂੰ ਵੱਧ ਦੁਆਵਾਂ ਕਿਉਂ ਦੇ ਰਹੇ ਹੈਗੇ ਆ। ਕੱਗਰ ਦਰਿਆ ਜਿਹੜਾ ਵੈ ਇਸ ਟਾਈਮ ਨੂੰ ਬਹੁਤ ਹੀ ਖਤਰਨਾਕ ਸੂਰਤ ਦੇ ਹਾਲਤ ਪਿਆਰ ਕਰ ਚੁੱਕਾ ਵੈ। ਜਿਹੜਾ ਉਹਦੇ ਪਾਣੀ ਦਾ ਲੈਵਲ ਹੈ ਉਹ ਬੰਨ ਤੋਂ ਉੱਤੇ ਹੋ ਗਿਆ ਵੈ ਲੋਕਾਂ ਦੀਆਂ ਜਾਨਾਂ ਖਤਰੇ ਦੇ ਵਿੱਚ ਆ। ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ ਫਿਰ ਕਰਦੇ ਆ ਉਸ ਤੇ ਵਿਚਾਰ। ਬਹੁਤ ਵੱਡੀ ਖਬਰਾਂ ਜਿਵੇਂ ਕਿ ਸੁਖਵੀਰ ਸਿੰਘ ਬਾਦਲ ਨੂੰ ਲੈ ਕੇ ਔਰ ਦੂਜੇ ਪਾਸੇ ਠੱਗਰ ਦਰਿਆ ਦੇ ਉੱਤੇ ਹਰ ਰੋਜ਼ ਉਹ ਹਰ ਰੋਜ਼ ਲੋਕਾਂ ਕੋਲ ਜਾਂਦੇ ਸੀ ਔਰ ਦੂਜੇ ਪਾਸੇ ਠੱਗਰ ਦਰਿਆ ਨੇ ਖਾਤਰੇ ਦੇ ਨਿਸ਼ਾਨ ਨੂੰ ਟੱਪਦੇ ਹੋਇਆ ਪੁਲ ਵੀ ਤੋੜ ਦਿੱਤੇ ਯਾਨੀ ਪੁਲਾਂ ਦੇ ਉੱਤੋਂ ਦੀ ਪਾਣੀ ਟੱਪ ਚੁੱਕਿਆ ਤਾਂ ਇੱਕ ਪਾਸੇ ਪੂਰੇ ਪੰਜਾਬ ਦੇ ਅੰਦਰ ਹੜ੍ਹ ਆ ਚੁੱਕੇ ਨੇ ਅਕਸਰ ਸੁਖਵੀਰ ਸਿੰਘ ਬਾਦਲ ਪੰਜਾਬ ਦੇ ਲੋਕਾਂ ਤੱਕ ਪਹੁੰਚਦੇ ਨੇ ਬਹੁਤ ਵਾਰ ਜਾਂਦੇ ਨੇ ਠੱਗਰ ਦਰਿਆ ਜਿੱਥੋਂ-ਜਿੱਥੋਂ ਦੀ ਲੰਘਦਾ ਅਕਸਰ ਤੁਸੀਂ ਵੇਖਿਆ ਖਬਰਾਂ ਦੇ ਵਿੱਚ ਕਿ ਸੁਖਵੀਰ ਸਿੰਘ ਬਾਦਲ ਅਕਾਲੀ ਦਲ ਦੇ ਨੇਤਾ ਪੰਜਾਬ ਦੇ ਲੋਕਾਂ ਨੂੰ ਬਾਰ-ਬਾਰ ਮਿਲਣ ਜਾਂਦੇ ਨੇ ਪਰ ਦਰਸਲ ਦੇ ਵਿੱਚ ਕਹਿੰਦੇ ਜੀ ਹੁਣ ਪੰਜਾਬ ਦੇ ਹੀ ਲੋਕਾਂ ਦੀ ਸੁਖਬੀਰ ਸਿੰਘ ਬਾਦਲ ਨੂੰ ਵੱੱਦਵਾ ਲੱਗ ਚੁੱਕੀ ਆ ਇੱਕ ਐਸੀ ਅਪਡੇਟ ਤੁਹਾਡੇ ਨਾਲ ਮੈਂ ਸਾਂਝੀ ਕਰਨ ਜਾ ਰਿਹਾ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਔਰ ਦੂਜੇ ਪਾਸੇ ਘੱਗਰ ਦਰਿਆ ਨੂੰ ਲੈ ਕੇ ਕਿਉਂਕਿ ਲੋਕਾਂ ਦੀ ਜਾਨ ਤੇ ਬਣ ਗਈ ਹੈ ਘੱਗਰ ਦਰਿਆ ਨੇ ਵੀ ਖਾਤਰੇ ਦਾ ਨਿਸ਼ਾਨ ਟੱਪਦੇ ਹੋયા ਪੁਲਾਂ ਨੂੰ ਤੋੜ ਦਿੱਤਾ ਪੁਲਾਂ ਦੇ ਉੱਤੇ ਦੀ ਪਾਣੀ ਟੱਪ ਚੁੱਕਿਆ ਤੋ ਕਿ ਮਹਾਮਾਰੀ ਇੱਕ ਤਰ੍ਹਾਂ ਦੀ ਕਹਿ ਸਕਦੇ ਆ ਪੂਰੇ ਪੰਜਾਬ ਭਰ ਦੇ ਵਿੱਚ ਆ ਗਈ ਆ ਇੱਕ ਪਾਸੇ ਬਰਫਾਤੀ ਪਾਣੀ ਹੈ ਜਿਹੜਾ ਕਿ ਕੁਦਰਤ ਦਾ ਕਹਿਰ ਔਰ ਦੂਜੇ ਪਾਸੇ ਨਦੀਆਂ ਨਾਲੇ ਉਫਾਨ ਦੇ ਉੱਤੇ ਨੇ ਜੇ ਪਹਿਲੇ ਨੰਬਰ ਦੀ ਗੱਲ ਕਰੀਏ ਤਾਂ ਪਹਿਲਾਂ ਰਾਵੀ ਦੇ ਗੇਟ ਟੁੱਟਦੇ ਨੇ ਚਾਰ ਗੇਟ ਟੁੱਟ ਜਾਂਦੇ ਨੇ ਉਸ ਤੋਂ ਬਾਅਦ ਲੋਕਾਂ ਦੀ ਡੁੱਬ ਕੇ ਮੌਤ ਹੁੰਦੀ ਆ ਉਹਦੇ ਨਾਲ ਹੀ ਪਸ਼ੂ ਪਸਾਰਾ ਵੀ ਮਰਦਾ ਤਾਂ ਲੋਕਾਂ ਦੇ ਘਰ ਵੀ ਟਹਿ ਜਾਂਦੇ ਨੇ بارش ਦੇ ਨਾਲ ਕਈ ਲੋਕਾਂ ਦੀਆਂ ਛੱਤਾਂ ਡਿੱਗ ਚੁੱਕੀਆਂ ਨੇ ਛੱਤਾਂ ਦੇ ਥੱਲੇ ਆ ਕੇ ਲੋਕ ਵੀ ਮਰੇ ਨੇ ਜਿਵੇਂ ਕਿ ਚੈਨੇ ਵਾਲਾ ਪਿੰਡ ਪੰਜਾਬ ਦੇ ਅੰਦਰ ਚਾਚਾ ਭਤੀਜਾ ਛੱਤ ਥੱਲੇ ਆ ਕੇ ਮਰ ਗਏ ਨੇ ਔਰ ਉਸ ਤੋਂ ਬਾਅਦ ਬਹੁਤ ਸਾਰੇ ਹੋਰ ਦਰਿਆ ਨੇ ਜਿਵੇਂ ਕਿ ਵਿਆਸ ਦਾ ਪਾਣੀ ਹੋ ਗਿਆ ਸਤਲਜ ਦਾ ਪਾਣੀ ਹੋ ਗਿਆ ਫਿਰ ਉਸ ਤੋਂ ਬਾਅਦ ਆਖਰੀ ਤੇ ਆ ਜਾਂਦਾ ਜੀ ਘੱਗਰ ਘੱਗਰ ਦਰਿਆ ਨੇ ਹੁਣ ਐਸਾ ਰੂਪ ਧਾਰਨ ਕਰ ਲਿਆ ਪੂਰੇ ਪੰਜਾਬ ਭਰ ਦੇ ਲੋਕ ਡਰਾਗੇ ਰੱਖ ਦਿੱਤੇ ਨੇ ਕਿਉਂਕਿ ਪਿਛਲੇ ਸਾਲ ਦੇ ਵਿੱਚ ਜੇਕਰ ਉਹੀ ਅੰਕੜੇ ਸਾਹਮਣੇ ਧਰੀਏ ਤਾਂ ਬਹੁਤ ਸਾਰਾ ਨੁਕਸਾਨ ਪੰਜਾਬ ਦੇ ਲੋਕਾਂ ਨੇ ਇਸੇ ਕੱਗਰ ਦਰਿਆ ਨੇ ਕੀਤਾ ਸੀ ਤਾਂ ਹੁਣ ਫੇਰ ਤੋਂ ਉਹੀ ਕੱਗਰ ਦਰਿਆ ਆਪਣਾ ਰੂਪ ਚੇਂਜ ਕਰ ਚੁੱਕਿਆ ਪਹਿਲਾਂ ਨਾਲੋਂ ਵੀ ਜ਼ਿਆਦਾ ਪਾਣੀ ਦੀ ਮਾਤਰਾ ਇਸ ਵਾਰ ਪਾਣੀ ਦੀ ਹੋ ਚੁੱਕੀ ਹੈ ਹੁਣ ਕਹਿ ਰਹੇ ਨੇ ਲੋਕ ਕਿ ਭਾਈ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਇਹ ਅਕਸਰ ਪੰਜਾਬ ਦੇ ਲੋਕਾਂ ਦਾ ਹਾਲਚਾਲ ਤੇ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਦੇ ਖਿਲਾਫ ਹਰ ਰੋਜ਼ ਕਹਿੰਦੇ ਜੀ ਭਾਸ਼ਣ ਦਿੰਦੇ ਸੀ ਔਰ ਵਿੱਚ ਹੀ ਲੋਕ ਕਹਿ ਰਹੇ ਸੀ ਕਹਿੰਦੇ ਜੀ ਹੁਣ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਅਕਾਲੀ ਦਲ ਦੇ ਨੇਤਾ ਕਹਿੰਦੇ ਜੀ ਉਹਨਾਂ ਨੂੰ ਪੰਜਾਬ ਦੇ ਲੋਕਾਂ ਦੀ ਵੱਧ ਦਵਾ ਲੱਗ ਚੁੱਕੀ ਆ ਉਹ ਦੂਜੇ ਪਾਸੇ ਵਿਕਰਮ ਸਿੰਘ ਮਜੀਠੀਆ ਉਹ ਜੇਲ੍ਹ ਦੇ ਅੰਦਰ ਬੰਦ ਆ ਤਾਂ ਪੰਜਾਬ ਦੀ ਸਰਕਾਰ ਦੇ ਖਿਲਾਫ ਉਸੇ ਦਿਨ ਤੋਂ ਸੁਖਬੀਰ ਸਿੰਘ ਬਾਦਲ ਇੱਕ ਰਣਨੀਤੀ ਬਣਾ ਰਹੀ ਸੀ ਤਾਂ ਹੁਣ ਸੁਖਬੀਰ ਸਿੰਘ ਬਾਦਲ ਦੇ ਇੱਕ ਬਹੁਤ ਵੱਡੇ ਚਮਚਾ ਜਿਵੇਂ ਕਿ ਮਨਿੰਦਰ ਸਿੱਧੂ ਪੱਤਰਕਾਰ ਨੇ ਉਹਨਾਂ ਨੇ ਇੱਕ ਮੁਹਿੰਮ ਰਚ ਦਿੱਤੀ ਆ ਕਿਹਦੇ ਖਿਲਾਫ ਰਚੀ ਆ ਪੰਜਾਬ ਦੀ ਸਰਕਾਰ ਦੇ ਖਿਲਾਫ ਕਿਉਂਕਿ ਪੰਜਾਬ ਦੀ ਸਰਕਾਰ ਹਾਲਾਂਕਿ ਆਪਣੇ ਕੰਮ ਕਰ ਰਹੀ ਹੈ ਐਸੇ ਕਰਕੇ ਦਾ ਪੰਜਾਬ ਦਾ ਸੰਤੁਲਨ ਬਣਿਆ ਹੋਇਆ 25 ਸਾਲ ਤੱਕ ਲੁੱਟਣ ਵਾਲੇ ਸੁਖਵੀਰ ਸਿੰਘ ਬਾਦਲ ਅਕਸਰ ਪੰਜਾਬ ਦੇ ਲੋਕਾਂ ਨੂੰ ਭੜਕਾ ਰਹੇ ਸੀ ਕਿ ਭਾਈ ਹੁਣ ਦੀ ਸਰਕਾਰ ਮਾੜੀ ਹੈ ਬੰਨ ਮਾਰੇ ਨੇ ਨਦੀਆਂ ਨਾਲੇ ਫਾਨਤੇ ਨੇ ਇਹ ਹੁਣ ਦੀ ਸਰਕਾਰ ਦਾ ਦੋਸ਼ ਹੈ ਤਾਂ ਹੁਣ ਸਰਕਾਰ ਦਾ ਦੋਸ਼ ਕੱਢ ਰਹੇ ਸੀ ਪਰ ਪੰਜਾਬ ਦੇ ਲੋਕ ਅਕਸਰ ਇਸ ਗੱਲਾਂ ਨੂੰ ਸਮਝ ਚੁੱਕੇ ਸੀ ਕਹਿੰਦੇ ਜੀ ਸੁਖਵੀਰ ਸਿੰਘ ਬਾਦਲ ਦਾ 25 ਸਾਲ ਤੱਕ ਇਹਨਾਂ ਦਾ ਰਾਜ ਰਿਆ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਲਓ ਤਾਂ ਹੁਣ ਇਹ ਵੇਖੋ ਵੀ ਅੱਜ ਦੀ ਮੌਜੂਦਾ ਸਰਕਾਰ ਨੂੰ ਸਿਰਫ 3 ਸਾਲ ਹੋਏ ਨੇ ਤਾਂ ਉਹਨਾਂ ਨੇ ਸਿਰ ਆਪਣਾ ਕੀਤਾ ਖਰਾਇਆ ਪਾ ਰਹੀ ਸੀ ਇਸ ਕਰਕੇ ਸੁਖਵੀਰ ਸਿੰਘ ਬਾਦਲ ਨੂੰ ਕਹਿੰਦੇ ਜੀ ਹੁਣ ਤਾਂ ਪੰਜਾਬ ਦੇ ਲੋਕਾਂ ਦੀ ਬਾਦ ਉਹ ਅਲਗ ਚੁੱਕੀ ਆ ਤੇ ਪੰਜਾਬ ਦੇ ਜਿਹੜੇ ਲੋਕ ਨੇ ਜਾਂ ਮਾਮਾ ਨੇ ਉਹ ਕੀ ਕਹਿ ਰਹੀਆਂ ਨੇ ਉਹ ਤੁਹਾਡੇ ਸਾਹਮਣੇ ਸੁਣਾਵਾਂਗੇ ਪਹਿਲੀ ਖਬਰ ਤੁਹਾਡੇ ਸਾਹਮਣੇ ਮੈਂ ਗਰਦਰੀਆ ਦੀ ਧਰੂੰਗਾ ਜਿਨੇ ਕੇ ਪੁਲ ਪਾ ਕਰ ਦਿੱਤਾ पानी ने पुल पार कर देता है उस तो बाद सुखबीर सिंह बादल दी खबर आई दी है तो लोग की कह रहे ने बहुत डरा देने वाली खबर है सुनो अगर बात करें तो आप देख सकते हैं कि पुल के ऊपर से पानी बह रहा है और कहीं ना कहीं लगातार जो बरसात है जो पिछले समय से हो रही है रात से ही कहें तो लगातार बरसात हो रही है और ये वही पुल था जो कल हमने दिखाया था कि इसके नीचे पानी बह रहा था ये पुल पूरी तरह से चालू था ट्रैफिक की जो आवाज आई है ਉਹ ਪੂਰੀ ਤਰ੍ਹਾਂ ਸੇ ਚਾਲੂ ਕੀ ਲੇਕਿਨ ਅੱਜ ਆਪ ਦੇਖ ਰਹੇ ਹੈ ਕਿ ਇਸ ਪੁਲ ਦੇ ਉੱਪਰ ਸੇ ਪਾਣੀ ਵਹਿ ਰਹਾ ਹੈ। ਦਾ ਸੁਣ ਲਿਓ ਪੰਜਾਬ ਵਾਲੇ ਪੁਲ ਦੇ ਉੱਤੋਂ ਵੀ ਪਾਣੀ ਚੱਲ ਰਿਹਾ ਹੈ। ਯਾਨੀ ਜਿੱਥੋਂ ਜਿੱਥੋਂ ਦੀ ਘੱਗਰ ਪੈਂਦਾ ਉਹ ਇਲਾਕੇ ਪੂਰੇ ਚਪੇੜ ਦੇ ਵਿੱਚ ਨੇ। ਯਾਨੀ ਖਤਰੇ ਦਾ ਨਿਸ਼ਾਨ ਘੱਗਰ ਦੇ ਲਿਆ ਨੇ ਕਰਾਸ ਕਰ ਦਿੱਤਾ। ਤਾਂ ਹਮ ਦੂਜੇ ਪਾਸੇ ਸੁਖਵੀਰ ਸਿੰਘ ਬਾਦਲ ਨੂੰ ਲੈ ਕੇ ਜਿਹੜੀ ਖਬਰ ਪੰਜਾਬ ਦੀਆਂ ਮਾਮਾਂ ਪੰਜਾਬ ਦੀਆਂ ਭੈਣਾਂ ਪੰਜਾਬ ਦੇ ਹਰ ਲੋਕ ਇਹੀ ਗੱਲ ਕਹਿ ਰਹੇ ਨੇ। ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਨੂੰ ਵੱਦਵਾ ਸਾਡੀ ਕਿ ਉਹਦੀ ਗੱਡੀ ਡੁੱਬ ਕੇ ਸੁਖਬੀਰ ਸਿੰਘ ਬਾਦਲ ਪਾਣੀ ਚ ਰੁੜ ਜਾਣ ਇਹ ਪੰਜਾਬ ਦੇ ਲੋਕਾਂ ਦਾ ਕਹਿਣਾ ਕਿਉਂਕਿ ਸੁਖਬੀਰ ਸਿੰਘ ਬਾਦਲ ਅਕਸਰ ਪੰਜਾਬ ਦੇ ਲੋਕਾਂ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ ਕਰਦੇ ਰਹਿੰਦੇ ਨੇ ਔਰ ਅੱਜ ਦੀ ਸਰਕਾਰ ਦੇ ਉੱਤੇ ਸਿੱਧਾ ਨਿਸ਼ਾਨਾ ਔਰ ਦੂਜੇ ਪਾਸੇ ਇਲਜ਼ਾਮ ਸਾਰਾ ਸਰਕਾਰ ਤੇ ਸੱਟ ਦਿੰਦੇ ਨੇ 25 ਸਾਲ ਜਦੋਂ ਕਿ ਉਹਨਾਂ ਦਾ ਰਾਜ ਰਿਹਾ ਉਹਨਾਂ ਨੇ ਡੱਕਾ ਤੱਕ ਨਹੀਂ ਤੋੜਿਆ ਪੰਜਾਬ ਦੇ ਲਈ ਕੱਲੇ ਬਠਿੰਡੇ ਦੇ ਵਿੱਚ ਸੜਕਾਂ ਬਣਾ ਕੇ ਇਹ ਪੂਰੇ ਪੰਜਾਬ ਪਰਦੇ ਲੋਕਾਂ ਨੂੰ ਕਹਿ ਦਿੰਦੇ ਆ ਕਹਿੰਦੇ ਜੀ ਅਸੀਂ ਤਾਂ ਆ ਕਰਵਾ ਦਿੱਤਾ ਵੱਡਾ ਬਾਦਲ ਸਾਡਾ ਆ ਕਰ ਦਿੰਦਾ ਫੁਲਾਣਾ ਕਰ ਦਿੰਦਾ ਅੱਜ ਜਗ੍ਹਾ ਜਗ੍ਹਾ ਤੇ ਪੰਜਾਬ ਦੇ ਲੋਕ ਡੁੱਬ ਰਹੇ ਨੇ ਉਹਨਾਂ ਨੂੰ ਮਦਦ ਕਿਉਂ ਨਹੀਂ ਦੇ ਰਹੇ ਸੁਖਬੀਰ ਸਿੰਘ ਬਾਦਲ ਫੇਰ ਇੱਕ ਤੁਹਾਡੇ ਸਾਹਮਣੇ ਮੈਂ ਕਿਹਦਾ ਜ਼ਿਕਰ ਕਰਨ ਜਾ ਰਿਹਾ ਜਿਹੜੀ ਗੱਲ ਦਾ ਇਹਨਾਂ ਨੇ ਪੂਰੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ ਸੀ ਕਹਿੰਦੇ ਜੀ ਸਾਡੇ ਕੋਲ ਪਾਣੀ ਵਾਲੀ ਬੱਸ ਆ ਉਹ ਪਾਣੀ ਤੇ ਵੀ ਚੱਲੂਗੀ ਨਾ ਉਹ ਡੁੱਬੂਗੀ ਉਹ ਕਿਸ਼ਤੀ ਦੀ ਤਰ੍ਹਾਂ ਤੈਰੂਗੀ ਅੱਜ ਕਿੱਥੇ ਸੁਖਬੀਰ ਸਿੰਘ ਬਾਦਲ ਦੀ ਬੱਸ ਹੁਣ ਤਾਂ ਬੜੀ ਲੋੜ ਆ ਪੰਜਾਬ ਦੇ ਲੋਕਾਂ ਨੂੰ ਤੇ ਜਿਹੜੇ ਪੱਤਰਕਾਰ ਇਹਨਾਂ ਦੇ ਚਮਚੇ ਮਨਿੰਦਰ ਸਿੱਧੂ ਉਹਨਾਂ ਨੂੰ ਵੀ ਪੁੱਛਣਾ ਚਾਹਣਾ ਮੈਂ ਜਿਹੜੇ ਤੁਸੀਂ ਚੇਲੇ ਬਣੇ ਹੋ ਸੁਖਬੀਰ ਸਿੰਘ ਬਾਦਲ ਦੇ ਕਿਉਂਕਿ ਤੁਹਾਨੂੰ ਇਹਨਾਂ ਤੋਂ ਬਹੁਤ ਵੱਡੀ ਬੋਟੀ ਪੈਂਦੀ ਆ ਪੈਸਾ ਲੈਨੇ ਹੋ ਤੁਸੀਂ ਇਹਨਾਂ ਤੋਂ ਤਾਂ ਤੁਸੀਂ ਉਹਨਾਂ ਦੀ ਰਿਪੋਰਟ ਕੋਈ ਵੀ ਖਿਲਾਫ ਨਹੀਂ ਕਰਦੇ ਹਾਲਾਂਕਿ ਉਹਨਾਂ ਦੀ ਗੱਡੀ ਦੇ ਵਿੱਚ ਬਹਿ ਕੇ ਉਹਨਾਂ ਦੇ ਹੱਕ ਦੇ ਵਿੱਚ ਬੋਲਦੇ ਹੋ ਭਵੰਤਮਾਨ ਦੀ ਇੱਕ ਵਾਰ ਸਰਕਾਰ ਆਈ ਆ ਤਾਂ ਮੁੱਖ ਮੰਤਰੀ ਭਵੰਤਮਾਨ ਦੇ ਖਿਲਾਫ ਨੇ ਕੋ ਘਬਰਾ ਲਾ ਚੁੱਕੇ ਨੇ ਸੁਖਬੀਰ ਸਿੰਘ ਬਾਦਲ ਦੇ ਰਾਜ ਦੇ ਵਿੱਚ ਚਲਾ ਲੋ ਜਾਂ ਅੱਜ ਉਹਨਾਂ ਦਾ ਰਾਜ ਨਹੀਂ ਹੈਗਾ ਤਾਂ ਉਹਨਾਂ ਦੇ ਹੱਕ ਦੇ ਵਿੱਚ ਪੱਤਰਕਾਰ ਮਨਿੰਦਰ ਸਿੱਧੂ ਅਕਸਰ ਖਬਰਾਂ ਲਾਉਂਦਾ ਰਹਿੰਦਾ ਤਾਂ ਤੁਸੀਂ ਇਹ ਵੇਖੋ ਵੀ ਇਹਨੂੰ ਨਿਰਪੱਖ ਪੱਤਰਕਾਰੀ ਕਹੋਗੇ ਜਿਹੜਾ ਬੰਦਾ ਨਿੱਜੀ ਤੌਰ ਤੇ ਪੈਸੇ ਖਾ ਕੇ ਮੁੱਖ ਮੰਤਰੀ ਦੇ ਖਿਲਾਫ ਬੋਲੇ ਜਾਂ ਸਾਡੇ ਪੰਜਾਬ ਦੇ ਨੌਜਵਾਨਾਂ ਦੇ ਖਿਲਾਫ ਬੋਲੇ ਜਿਹੜੇ ਪੰਜਾਬ ਪੱਕੀ ਗੱਲਾਂ ਕਰਦੇ ਨੇ ਤਾਂ ਉਸ ਨੂੰ ਚਮਚਾ ਨਹੀਂ ਤਾਂ ਹੋਰ ਕੀ ਕਹੋਗੇ ਇਹ ਚਮਚਾਗਰੀ ਕਰਨ ਵਾਲੇ ਲੋਕ ਨੇ ਦਰਾਸਲ ਦੇ ਵਿੱਚ ਇਹ ਨਿੱਜੀ ਤੌਰ ਤੇ ਵੈਰ ਵਿਰੋਧ ਬਾਦਲਾਂ ਦਾ ਕਰਕੇ ਕੱਢ ਰਹੇ ਨੇ ਕਿਉਂਕਿ ਬਾਦਲਾਂ ਦੀ ਬੋਲੀ ਬੋਲਦੇ ਨੇ ਪੈਸਾ ਬਾਤਲ ਦਿੰਦੇ ਨੇ ਤਾਂ ਸਰਕਾਰ ਦੇ ਖਿਲਾਫ ਪੰਜਾਬ ਦੇ ਅੰਦਰ ਬਾਤਲ ਉਹਦੇ ਰੂਪ ਦੇ ਵਿੱਚ ਆਪਣਾ ਪ੍ਰਚਾਰ ਕਰ ਰਿਹਾ ਪੱਤਰਕਾਰ ਮਨਿੰਦਰ ਸਿੱਧੂ ਦੇ ਰੂਪ ਦੇ ਵਿੱਚ ਤਾਂ ਹੁਣ ਭਾਈ ਜਿਹੜੇ ਪੰਜਾਬ ਦੇ ਲੋਕ ਨੇ ਉਹ ਸੁਖਵੀਰ ਸਿੰਘ ਬਾਦਲ ਨੂੰ ਤਾਨੇ ਵੇਣੇ ਵੀ ਮਾਰ ਰਹੇ ਨੇ ਬਹੁਤ ਸਾਰੀਆਂ ਗੱਲਾਂ ਕਹਿ ਰਹੀਆਂ ਪੰਜਾਬ ਦੀਆਂ ਮਾਂਵਾਂ ਕਿ ਸੁਖਵੀਰ ਸਿੰਘ ਬਾਦਲ ਹੜ੍ਹਾਂ ਦੇ ਪਾਣੀ ਦੇ ਵਿੱਚ ਡੁੱਬ ਕੇ ਮਰ ਜੇ ਤੋ ਕਿ ਇਹਨਾਂ ਲੋਕਾਂ ਨੇ ਇੰਨਾ ਸਤਾਇਆ ਪੰਜਾਬ ਨੂੰ ਤੇ ਇਹਨਾਂ ਪੱਤਰਕਾਰਾਂ ਨੇ ਇੰਨਾ ਮਾਹੌਲ ਖਰਾਬ ਕੀਤਾ ਜਿੰਨਾ ਵੀ ਕਹਿ ਦਿਓ ਤਾਂ ਅੱਗੇ ਤੁਹਾਡੀ ਮਰਜ਼ੀ ਹੈ ਜੋ ਸੱਚ ਸਮਝਣਾ ਪਰ ਅੱਜ ਵੀ ਘੜੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਵੇ ਚਾਹੇ ਪੱਤਰਕਾਰ ਮਨਿੰਦਰ ਸਿੱਧੂ ਹੋਵੇ ਉਹ ਤਾਂ ਜੀ ਮੁੱਖ ਮੰਤਰੀ ਦੇ ਖਿਲਾਫ ਸਰਾਸਰ ਨਿੱਜੀ ਤੌਰ ਦੇ ਉੱਤੇ ਚੱਲ ਰਹੇ ਨੇ ਤਾਂ ਠੀਕ ਆ ਪੰਜਾਬ ਵਾਲੇ ਜਿੰਨੇ ਪੜਾਣਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਵੈਲਿਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਤਾਂ